ਲੋ ਜੀ, ਅੱਜ ਆਪਾਂ ਜਾ ਰਹੇ ਹਾਂ ਆਪਣੇ ਪੁਰਾਣੇ ਪਿੰਡ Aherwan ਦੀਆਂ ਉਹਨਾਂ ਗਲੀਆਂ 'ਚ ਜਿੱਥੇ ਬਈ ਖੇਡੇ, ਘੁੰਮੇ ਫਿਰੇ, ਹੈ ਨਾ, ਬਹੁਤ ਗੇੜੇ ਦਿੱਤੇ। ਅਤੇ ਆਪਾਂ ਆਪਣਾ ਘਰ ਵੀ ਦੇਖ ਕੇ ਆਵਾਂਗੇ ਜਿੱਥੇ ਕਿ ਅਸੀਂ ਜੰਮੇ ਪਲੇ, ਹੈ ਨਾ। ਅਤੇ ਇਹ ਹੈ ਬਾਈ ਉਹੀ ਰਸਤਾ ਜਿੱਥੋਂ ਦੀ ਡੇਲੀ ਵਾਂਗੂ ਸਾਡਾ ਆਉਣਾ ਜਾਣਾ ਹੁੰਦਾ ਸੀਗਾ। ਅਤੇ ਇਹ ਉਹੀ ਗਲੀ ਹੈ ਬਹੁਤ, ਜਿਹਨੂੰ ਬਾਜ਼ਾਰ ਵੀ ਕਹਿ ਦਿੰਦੇ ਸੀਗੇ, Aherwan ਦਾ ਮੇਨ ਬਾਜ਼ਾਰ। ਮੇਨ ਬਾਜ਼ਾਰ ਦੇ ਵਿੱਚ ਜਾ ਕੇ ਬਈ ਇਹਨਾਂ ਪਤਲੇ ਪਤਲੇ ਗਲੀਆਂ ਦੇ ਵਿੱਚੋਂ ਹੋ ਕੇ, ਅਤੇ ਉਸ ਤੋਂ ਬਾਅਦ ਬਾਰਿਸ਼ ਹੋ ਰਹੀ ਸੀ ਥੋੜ੍ਹੀ ਥੋੜ੍ਹੀ, ਮਜ਼ਾ ਬਹੁਤ ਸੀ ਬਾਰਿਸ਼ ਦਾ। ਅਤੇ ਉਸ ਤੋਂ ਬਾਅਦ ਅਸੀਂ ਪਹੁੰਚੇ ਆਹ ਵਾਲੀ ਗਲੀ 'ਚ ਬਾਈ, ਆਹ ਵਾਲੀ ਗਲੀ, ਓ ਹੋ ਹੋ, ਕਿਆ ਬਾਤ ਹੈ। ਇੱਥੇ ਸਾਰਾ ਦਿਨ ਖੇਡੀ ਜਾਣਾ, ਘੁੰਮੀ ਜਾਣਾ, ਫਿਰੀ ਜਾਣਾ, ਬਹੁਤ ਨਜ਼ਾਰਾ। ਉਹ ਸਾਹਮਣੇ ਬੈਠੇ ਨੇ ਬਾਈ ਗਾਮਾ ਸਿੰਘ, ਗਾਮਾ ਸਿੰਘ ਅੰਕਲ ਜੀ, ਠੀਕ ਹੈ। ਸਤਿ ਸ਼੍ਰੀ ਅਕਾਲ ਬੁਲਾ ਕੇ ਇਹਨਾਂ ਨੂੰ ਲੰਘੇ, ਪਰ ਸੁਣਿਆ ਨਹੀਂ ਇਹਨਾਂ ਨੂੰ, ਕੋਈ ਗੱਲ ਨਹੀਂ। ਚਲੋ ਜੀ, ਇਹ ਆ ਗਈ ਆਪਣੇ ਘਰ ਦੀ ਮੇਨ ਗਲੀ ਜਿੱਥੇ ਕੱਚ ਦੀਆਂ ਗੋਲੀਆਂ, ਪੀਚੋ ਅਤੇ ਹੋਰ ਬਹੁਤ ਸਾਰੀਆਂ ਬਈ ਖੇਡਾਂ ਇੱਥੇ ਖੇਡੀਆਂ। ਅਤੇ ਫਾਈਨਲੀ ਆਪਾਂ ਆਪਦੇ ਘਰੇ। ਇਹ ਆ ਬਈ ਆਪਣਾ ਪੁਰਾਤਨ ਘਰ, ਉਹੀ ਪੁਰਾਣਾ ਘਰ, ਕਿਆ ਬਾਤ ਹੈ, ਬਹੁਤ ਦੇਖ ਕੇ ਮਜ਼ਾ ਆਉਂਦਾ ਜਦੋਂ ਆਪਾਂ ਘਰੇ ਪਹੁੰਚਦੇ ਹਾਂ ਬਾਈ। ਇੱਥੇ ਇਹ ਐਜ਼ it is ਲਗਭਗ ਜਿਹੜਾ ਉਹ ਛੋਟਾ ਗੇਟ ਹੈ, ਇੱਥੋਂ ਦੀ ਲੰਘਦੇ ਹੁੰਦੇ ਸੀਗੇ ਅਤੇ ਸਾਰਾ ਐਜ਼ it is ਆ, ਬਸ ਜਿਹੜਾ ਵੱਡਾ ਗੇਟ ਹੈ ਇੱਥੇ ਸ਼ਟਰ ਲੱਗਿਆ ਹੁੰਦਾ ਸੀਗਾ ਅਤੇ ਹੁਣ ਇਹਨਾਂ ਨੇ ਚੇਂਜ ਕਰਤਾ, ਇੱਥੋਂ ਆਹ ਵਾਲਾ ਸਿਸਟਮ ਬਣਾ ਤਾ। ਚਲੋ ਜੀ, ਥੋੜ੍ਹਾ ਜਿਹਾ ਆਪਾਂ ਕਰਦੇ ਹਾਂ ਅੰਦਰ ਨੂੰ। ਇੱਥੇ ਬਈ ਸਾਡੀ ਦੁਕਾਨ ਹੁੰਦੀ ਸੀ ਅਤੇ ਜਿਹੜੀ ਕਿ ਆਹ ਸਾਰੀ ਦੁਕਾਨ ਹੁੰਦੀ ਹੈ, ਜਿਹੜੀ ਇਹਨਾਂ ਨੇ ਮਤਲਬ ਵੀ ਚੇਂਜ ਕਰਕੇ ਛੋਟਾ ਜਿਹਾ ਗੇਟ ਅਸੀਂ ਦੁਕਾਨ ਤੋਂ ਬੈੱਡਰੂਮ ਨੂੰ ਰੱਖਿਆ ਹੁੰਦਾ ਸੀਗਾ। ਇਹ ਸਾਰਾ ਸਾਡਾ ਬਰਾਂਡਾ ਬਣਿਆ ਹੁੰਦਾ ਸੀਗਾ ਅਤੇ ਬਰਾਂਡੇ 'ਚੋਂ ਇਹ ਬਰਾਂਡੇ ਦਾ ਸਾਰਾ ਸਿਸਟਮ ਦਿਖਾਇਆ ਹੋਇਆ, ਜਿੱਥੇ ਇਹਨਾਂ ਨੇ ਹੁਣ ਡੰਗਰ ਰੱਖੇ ਹੋਏ ਨੇ। ਇੱਥੇ ਕਿਤੇ ਅਸੀਂ ਰਹਿੰਦੇ ਹੁੰਦੇ ਸੀ। ਉਸ ਤੋਂ ਬਾਅਦ ਆ ਕੇ ਬਈ ਬਾਹਰ ਇਹ ਵਿਹੜਾ ਹੁੰਦਾ ਸੀ ਸਾਡਾ ਅਤੇ ਇਹ ਸੀ ਬਈ ਸਾਡਾ ਘਰ। ਕਿਆ ਬਾਤ ਹੈ ਯਾਰ, ਐਜ it is ਪਿਆ ਬਿਲਕੁਲ ਹੀ, ਜਿੱਦਾਂ ਦਾ ਹੈਗਾ ਸੀ ਉੱਦਾਂ ਦਾ ਹੀ ਪਿਆ। ਹੁਣ ਇੱਥੇ ਇੱਕ ਪਰਿਵਾਰ ਰਹਿ ਰਿਹਾ ਅਤੇ ਪਰਿਵਾਰ ਨੇ ਬੜਾ ਮੋਹ ਕੀਤਾ ਯਾਰ, ਉਹਨਾਂ ਨੂੰ ਬੜੀ ਖੁਸ਼ੀ ਹੋਈ, ਜਿਵੇਂ ਕਿ ਕੋਈ ਆਪਦੇ ਰਿਸ਼ਤੇਦਾਰ ਆਏ ਹੁੰਦੇ ਆ, ਉਸ ਤੋਂ ਵੀ ਜ਼ਿਆਦਾ ਉਹਨਾਂ ਨੇ ਚਾਅ ਕੀਤਾ ਸਾਡਾ।
नहीं, मैं नहीं मानता। अरे।
ਤੇ ਇਹ ਦੇਖੋ, ਇੱਥੇ ਸਾਡਾ ਇੱਕ ਅਲੱਗ ਕਮਰਾ, ਪੇਟੀਆਂ ਵਾਲਾ ਕਮਰਾ ਹੁੰਦਾ ਸੀ ਇੱਥੇ। ਤੇ ਹੁਣ ਇਹਨਾਂ ਨੇ ਇੱਥੋਂ ਤੋੜ ਕੇ ਉਹਦੀ ਛੱਤ ਭੰਨ ਕੇ ਗਾਡਰ ਐਜ it is ਦੇ ਐਜ it is ਨੇ, ਉੱਦਾਂ ਹੀ ਲੱਗੇ ਹੋਏ ਨੇ ਗਾਡਰ ਸਾਰੇ। ਤੇ ਪਿੱਛੇ ਇਹਨਾਂ ਨੇ ਬਾਥਰੂਮ ਬਣਾ ਲਏ ਹੈ ਨਾ, ਤੇ ਪੂਰਾ ਸਿਸਟਮ ਬਾਕੀ ਐਜ it is ਹੀ ਹੈ। ਇੱਥੇ ਗੇਟ ਬਣਿਆ ਹੁੰਦਾ ਜਿੱਥੇ ਛੋਟਾ ਜਿਹਾ ਗੇਟ ਹੈ, ਉਹ ਆਰ ਪਾਰ ਨਿਕਲਦਾ ਸੀ। ਬਾਕੀ ਸਾਰਾ ਘਰ ਐਜ it is ਬਿਲਕੁਲ ਹੀ ਉੱਦਾਂ ਦਾ ਉੱਦਾਂ ਹੀ ਪਿਆ, ਕੁਛ ਨਹੀਂ ਇਹਨਾਂ ਨੇ ਚੇਂਜ ਕੀਤਾ। ਔਰ ਇਹ ਹੈ ਬਈ ਸਾਡੀ ਇੱਥੇ ਸਾਈਡ 'ਤੇ ਗੈਲਰੀ ਹੁੰਦੀ, ਛੋਟੀ ਜਿਹੀ ਗੈਲਰੀ। ਸਾਹਮਣੇ ਇੱਥੇ ਦੇਖ ਰਹੇ ਹੋ ਨਾ, ਉੱਥੇ ਨਿੰਮ ਲੱਗਿਆ ਹੁੰਦਾ ਸੀਗਾ ਤੇ ਅਸੀਂ ਕਈ ਵਾਰੀ ਨਿੰਮ ਤੋਂ ਉੱਥੇ ਜਾ ਕੇ ਬੈਠ ਜਾਣਾ, ਬੜਾ ਮਜ਼ਾ ਆਉਣਾ। ਸਾਹਮਣੇ ਪੌੜੀਆਂ, ਤੇ ਪੌੜੀਆਂ ਚੜ੍ਹ ਕੇ ਅਸੀਂ ਉੱਪਰ, ਤੇ ਬਿਲਕੁਲ ਸੇਮ ਹੀ ਹੈ ਲਗਭਗ, ਕੋਈ ਜ਼ਿਆਦਾ ਚੇਂਜ ਨਹੀਂ ਆਇਆ ਘਰ ਦੇ ਵਿੱਚ, ਕਿਉਂਕਿ ਜਿਹੜਾ ਬਾਰੀਆਂ ਬੂਰੀਆਂ ਦਾ ਰੰਗ ਰੁੰਗ ਆ ਉਹ ਵੀ ਸੇਮ ਹੀ ਹੈ ਸਾਰਾ। ਉਸ ਤੋਂ ਬਾਅਦ ਆਪਾਂ ਚੱਲ ਕੇ ਆਉਣੇ ਆ ਉੱਪਰ, ਥੋੜ੍ਹਾ ਜਿਹਾ ਮਾਰ ਕੇ ਆਉਣੇ ਆ ਬਈ ਉੱਪਰ ਦਾ ਵੀ ਗੇੜਾ। ਬਾਕੀ ਆਹ ਦੇਖੋ, ਛੋਟਾ ਕੋਠਾ ਹੁੰਦਾ ਸੀ ਸਾਡਾ ਹੈ ਨਾ, ਤੇ ਬਹੁਤ ਹੀ ਵਧੀਆ, ਹੁਣ ਨੀਵਾਂ ਜਿਹਾ ਹੁੰਦਾ ਸੀਗਾ, ਤੇ ਇਸ ਕਰਕੇ ਆਪਾਂ ਫਰੰਟ ਵਾਲਾ ਨਵਾਂ ਪਾਇਆ ਹੋਇਆ ਸੀਗਾ। ਜਿਹੜਾ ਉਹ ਸਾਹਮਣੇ ਦੇਖ ਰਹੇ ਹੋ, ਸਾਡਾ ਬੈੱਡਰੂਮ ਹੁੰਦਾ ਸੀਗਾ ਜਿਹੜਾ ਸਾਹਮਣੇ, ਜਿਹੜਾ ਹੁਣ ਜਿੱਥੇ ਤੂੜੀ ਰੱਖੀ ਹੋਈ ਹੈ, ਇਹ ਸਾਡਾ ਹੁੰਦਾ ਸੀ ਬੈੱਡਰੂਮ। ਦੀਦੀ ਨੇ ਸਾਨੂੰ ਇੱਥੇ ਜਾਣ ਨਾ ਦੇਣਾ ਵੀ ਕਿਤੇ ਗੰਦਾ ਕਰ ਦੋਗੇ ਤੁਸੀਂ ਰੂਮ, ਬੜਾ ਸਜਾ ਕੇ ਰੱਖਣਾ।
जलवा है हमारा यहाँ।
ਤੇ ਇਹ ਸਾਡਾ ਪੂਰੇ ਦਾ ਪੂਰਾ ਬਰਾਂਡਾ ਘੜੀਆਂ ਬਾਲਿਆਂ ਵਾਲਾ ਬਈ ਇਹ ਬਣਿਆ ਹੁੰਦਾ ਸੀਗਾ। ਤੇ ਉਸ ਤੋਂ ਬਾਅਦ ਚੱਲਦੇ ਹਾਂ ਆਪਾਂ, ਗੇੜਾ ਮਾਰਦੇ ਹਾਂ ਆਪਾਂ ਹੁਣ ਉੱਪਰ ਦਾ। ਪੌੜੀਆਂ ਵੀ ਬਿਲਕੁਲ ਐਜ਼ it is ਦੀਆਂ ਉੱਦਾਂ ਹੀ ਬਣਾਈਆਂ ਹੋਈਆਂ, ਬਿਲਕੁਲ ਸੇਮ ਉਹੀ ਚੀਜ਼, ਇਹਨਾਂ ਨੇ ਕੋਈ ਤੋੜ ਫੋੜ ਨਹੀਂ ਕੀਤੀ। ਉਸ ਤੋਂ ਬਾਅਦ ਜਾਂਦੇ ਹਾਂ, ਉਹ ਲੋ ਬਈ ਸਾਹਮਣੇ ਆਪਣੇ ਖੜ੍ਹੇ ਆ ਬਿਲਕੁਲ ਪੁਰਾਣੇ ਗੁਆਂਢੀ। ਕਿਆ ਬਾਤ ਹੈ, ਚਾਅ ਚੜ੍ਹ ਗਿਆ ਬਈ ਉਹਨਾਂ ਨੂੰ ਵੀ ਦੇਖ ਕੇ ਹੈ ਨਾ। ਤੇ ਹੁੰਦਾ ਹੀ ਹੈ ਜਦੋਂ ਪੁਰਾਣੇ ਆਪਾਂ ਮਿਲਦੇ ਹਾਂ। ਦੇਖੋ ਕਿਆ ਬਾਤ ਹੈ, ਵਾਹ ਜੀ ਵਾਹ। ਚਲੋ, ਸਤਿ ਸ਼੍ਰੀ ਅਕਾਲ, ਦੁਆ ਸਲਾਮ ਕਰਕੇ। ਆਹ ਦੇਖੋ, ਗੁੜੀਆ ਦੇਖ ਰਹੀ ਹੈ ਵੀ ਯਾਰ ਵੀ ਇਹ ਕਿਵੇਂ ਜੇ ਮਿਲੀ ਜਾਂਦੇ ਨੇ, ਕੌਣ ਨੇ ਇਹ, ਹੈ ਨਾ। ਹੁੰਦੀ ਹੈ ਹੈਰਾਨੀ ਤੇ ਵੀ ਇੱਦਾਂ ਕਰਕੇ ਹੈ ਨਾ, ਜਦੋਂ ਕਿਉਂਕਿ ਜਵਾਕਾਂ ਨੂੰ ਹੁਣ ਕੀ ਪਤਾ ਜਿੱਥੇ ਅਸੀਂ ਐਡੇ ਐਡੇ ਕੁ ਹੁੰਦੇ ਸੀਗੇ ਜਦੋਂ ਮਤਲਬ ਅਸੀਂ ਇੱਥੇ ਰਹਿ ਕੇ ਗਏ ਹਾਂ, ਤੇ ਹੁਣ ਇਹ ਐਡੇ ਐਡੇ ਕੁ ਨੇ, ਸਾਡੇ ਜਵਾਕ ਐਡੇ ਐਡੇ ਹੋ ਗਏ ਹੁਣ, ਕਿਤੇ ਅਸੀਂ ਐਡੇ ਐਡੇ ਕੁ ਹੁੰਦੇ ਸੀਗੇ ਇੱਥੇ ਆਉਂਦੇ ਹੁੰਦੇ ਸੀ। ਉਹ ਸਾਹਮਣੇ ਜਿਹੜਾ ਤੁਸੀਂ ਦੇਖ ਰਹੇ ਹੋ ਨਾ ਬਈ, ਉਹ ਹੈ ਪੀਰਖਾਨਾ। ਇੱਥੋਂ ਅਸੀਂ ਬੜੇ ਤੁੱਕੇ ਖਾਧੇ ਨੇ ਤੇ ਪੀਲੇ ਚੌਲ ਬਈ ਲਿਆ ਲਿਆ ਕੇ ਅਸੀਂ ਇੱਥੋਂ ਬੜੇ ਖਾਧੇ ਨੇ। ਇੱਥੇ ਵੀਰਵਾਰ ਨੂੰ ਨਾ ਚੌਲਾਂ ਦਾ ਲੰਗਰ ਲੱਗਦਾ ਹੁੰਦਾ ਸੀਗਾ, ਦੇਗ ਲੱਗਦੀ ਹੁੰਦੀ ਸੀ, ਉੱਥੋਂ ਬੜੇ ਲਿਆ ਲਿਆ ਖਾਧੇ ਨੇ ਅਸੀਂ ਇੱਥੋਂ। ਕਦੇ ਚਿੱਟੇ ਮਿੱਠੇ ਚੌਲ ਬੜੇ ਬਣਦੇ ਹੁੰਦੇ ਸੀ, ਉੱਥੋਂ ਲਿਆ ਲਿਆ ਕੇ ਅਸੀਂ ਖਾਣੇ। ਇੱਧਰ ਕੰਨੀ ਅੰਕਲ ਦਾ ਘਰ ਆ ਗਿਆ। ਤੇ ਲਓ ਸਾਡੀ ਸੋਹਣੀ ਜਿਹੀ ਤਸਵੀਰ।
Wow, very dangerous!
ਘਰ ਤੁਸੀਂ ਇੱਕ ਵਾਰੀ ਫੇਰ ਨਿਗਾਹ ਮਾਰੋ, ਬੜਾ ਹੀ ਯਾਰ ਦੇਖ ਕੇ ਕਿੰਨਾ ਮੋਹ ਆਉਂਦਾ ਇਹਨੂੰ, ਕਿੰਨਾ ਵਧੀਆ ਲੱਗਦਾ ਹੈ ਨਾ, ਕਿੰਨਾ ਮਜ਼ੇਦਾਰ, ਮਤਲਬ ਬੜਾ ਸਕੂਨ ਸੀਗਾ ਇੱਥੇ ਹੈ ਨਾ। ਤੇ ਬਾਕੀ ਲਗਭਗ ਲਗਭਗ ਸੇਮ ਹੈ, ਬਸ ਥੋੜ੍ਹਾ ਥੋੜ੍ਹੇ ਜਿਹੇ ਫਰਕ, ਜਿਹੜੇ ਫਰਕ ਇਹਨਾਂ ਨੇ ਚੇਂਜਸ ਲਿਆਂਦੇ ਨੇ, ਫਰਕ ਆਇਆ ਜਿਹੜਾ ਥੋੜ੍ਹਾ ਜਿਹਾ ਵੀ ਇੱਕ ਇਹਨਾਂ ਨੇ ਆਹ ਕੋਠਾ ਢਾਤਾ ਸਾਈਡ ਤੋਂ ਹੈ ਨਾ, ਕਮਰਾ ਸੀ ਜਿਹੜਾ ਉਹ ਢਾਤਾ।
ਬਾਕੀ ਸੇਮ। ਉਹ ਸਾਹਮਣੇ ਜਿਹੜੇ ਦੋ ਕੁੰਡੀਆਂ ਨੇ ਬਈ, ਇਸ 'ਤੇ ਪੀਂਘ ਪਾਉਂਦੇ ਹੁੰਦੇ ਸੀਗੇ ਹੈ ਨਾ, ਪੀਂਘ ਝੂਟਣ ਵਾਸਤੇ ਛੋਟੇ ਛੋਟੇ ਹੁੰਦੇ ਸੀਗੇ, ਬਹੁਤ ਮਜ਼ਾ ਆਉਂਦਾ ਸੀ ਯਾਰ ਇੱਥੇ ਪੀਂਘ ਪਾ ਕੇ ਅਤੇ ਇੱਥੇ ਝੂਟਣੀ ਪੀਂਘ। ਲੈ ਵੀ ਹੁਣ ਆਪਾਂ ਸਾਰੇ ਟੱਬਰ ਨੂੰ ਵੀ ਦਿਖਾ ਦਈਏ ਹੈ ਨਾ, ਵੀ ਜਿਹੜੇ ਮਤਲਬ ਉਹ ਦੇਖੋ ਵੀਡੀਓ ਕਾਲ 'ਤੇ ਆ, ਵੀਡੀਓ ਕਾਲ 'ਤੇ ਦੀਦੀ ਹੋਰੇ ਸਾਰੇ ਲੱਗੇ ਹੋਏ ਨੇ ਦੇਖਣ ਵਾਸਤੇ, ਮੰਮੀ ਦੀਦੀ ਹੋਰੀ ਸਾਰੇ, ਕਿਉਂਕਿ ਸਾਰਿਆਂ ਦਾ ਬਚਪਨ ਹੀ ਇੱਥੇ ਲੰਘਿਆ ਅਤੇ ਫਿਰ ਦੇਖਣਾ ਤਾਂ ਬਣਦਾ ਹੀ ਹੈ ਨਾ। ਬਹੁਤ ਵਧੀਆ ਲੱਗਿਆ। ਲਓ ਜੀ ਹੁਣ ਆ ਗਏ ਬਾਹਰ, ਦੇਖ ਲਓ ਅਸੀਂ ਇੱਥੇ ਆਏ, ਇੱਥੇ ਮੀਂਹ ਹਨੇਰੀ ਸਾਰਾ ਕੁਛ ਹੀ ਆ ਗਿਆ। ਜਬ ਹਮ ਆਏ ਬਹਾਰ ਲੈ ਕੇ ਆਈ। ਸਾਹਮਣੇ ਬਈ ਗੁਰਦੁਆਰਾ ਸਾਹਿਬ ਸੀ, ਉੱਥੋਂ ਡੇਲੀ ਸਵੇਰੇ ਸਵੇਰੇ ਹੈ ਨਾ ਆਵਾਜ਼ ਆਉਣੀ, ਸ਼ਾਮ ਨੂੰ ਆਵਾਜ਼ ਆਉਣੀ ਜਦੋਂ ਹੈ ਨਾ, ਅਤੇ ਬੜਾ ਮਤਲਬ ਉਹ ਸਕੂਨ ਹੀ ਬਹੁਤ ਸੀਗਾ ਉਸ ਚੀਜ਼ ਦਾ। ਇਹ ਉਹੀ ਗਲੀ ਹੈ ਜਿੱਥੇ ਬਈ ਸਾਰਾ ਦਿਨ ਖੇਡਦੇ ਹੁੰਦੇ ਸੀਗੇ, ਇੱਥੇ ਹੀ ਫਿਰੀ ਜਾਣਾ। ਗਲੀ ਹੁਣ ਉੱਚੀ ਬਣਾਤੀ, ਚੌਂਤਰਾ ਜਿਹਾ ਚੱਕਤਾ ਇੱਥੋਂ ਅਤੇ ਗਲੀ ਉੱਚੀ ਹੋ ਗਈ ਅਤੇ ਬੜਾ ਹੀ ਮਤਲਬ ਵਧੀਆ ਲੱਗਿਆ ਸਾਨੂੰ ਇੱਥੇ ਆ ਕੇ, ਬਹੁਤ ਹੀ ਮਜ਼ਾ ਆਇਆ। ਸਾਹਮਣੇ ਬੰਨ ਹੁੰਦਾ ਸੀਗਾ, ਉੱਥੇ ਚਲੇ ਜਾਣਾ। ਇੱਧਰ ਘਰ ਆ ਗਏ, ਇੱਧਰ ਗਾਮੇ ਅੰਕਲ ਕਾ ਘਰ ਆ ਗਿਆ, ਆਂਟੀ ਹੋਰਾਂ ਦਾ, ਇੱਧਰ ਬਈ ਕਾਲੇ ਹੋਰਾਂ ਦਾ, ਪੱਪੀ ਭਾਬੀ ਕਾ, ਮਾੜੀ ਭਾਬੀ ਕਾ, ਸਾਰਿਆਂ ਦੇ ਘਰ ਆ ਗਏ। ਦੇਖੋ ਸਾਹਮਣੇ ਤੁਸੀਂ ਦੇਖੋ ਕਿੰਨਾ ਰੌਣਕ ਮੇਲਾ ਲੱਗਿਆ, ਸਾਰਿਆਂ ਨੇ ਬਈ ਬਹੁਤ ਮੋਹ ਕੀਤਾ ਸਾਰਿਆਂ ਦੇ। ਅਸੀਂ ਘਰੇ ਜਾ ਕੇ ਆਏ, ਤੁਸੀਂ ਦੇਖੋ ਕਿੰਨਾ ਹੈ ਨਾ ਚਾਅ ਕਿੰਨਾ ਹੁੰਦਾ। ਸਾਰੇ ਆਂਢੀ ਗੁਆਂਢੀ ਬਈ ਇਕੱਠੇ ਹੋਏ, ਜਿਨ੍ਹਾਂ ਨੂੰ ਜਿਨ੍ਹਾਂ ਨੂੰ ਪਤਾ ਲੱਗੀ ਗਿਆ ਸਾਰੇ ਮਿਲ ਮਿਲ ਕੇ ਇੱਦਾਂ ਭੱਜੇ ਆਉਣ, ਜਿੱਦਾਂ ਮਤਲਬ ਆਪਦਿਆਂ ਦਾ ਆਪਦਿਆਂ ਨਾਲੋਂ ਵੀ ਵੱਧ ਚਾਅ ਕੀਤਾ। ਮਤਲਬ ਆਪਦੇ ਵੀ ਹੋ ਸਕਦਾ ਇਸ ਟਾਈਮ 'ਤੇ ਘੱਟ ਚਾਅ ਕਰਦੇ ਹੋਣ, ਲੇਕਿਨ ਬਹੁਤ ਜ਼ਿਆਦਾ ਚਾਅ ਕੀਤਾ। ਸਾਹਮਣੇ ਦੇਖੋ, ਸਾਹਮਣੇ ਖੜ੍ਹੇ ਨੇ ਕਿੰਨਾ ਪਰਿਵਾਰ ਵਾਂਗੂ ਹੈ ਨਾ, ਅਤੇ ਉਹਨਾਂ ਨੂੰ ਅਸੀਂ ਮਿਲ ਕੇ ਇੱਧਰ ਨੂੰ ਆ ਗਏ। ਜਦੋਂ
ਫਿਰ ਬੁਲਾ ਕੇ ਸਤਿ ਸ਼੍ਰੀ ਅਕਾਲ ਸਾਰਿਆਂ ਨੂੰ ਬਈ, ਅਤੇ ਆਪਾਂ ਆ ਗਏ ਵਾਪਿਸ।